ਮੈਡਮ, ਗੱਡੀਆਂ ਨੂੰ ਕਿਸੇ ਦੀ ਕੋਈ ਫਿਊਜ਼ ਉੱਡ ਸਕਦਾ ਹੈ, ਕਿਸੇ ਦੀ ਬੈਟਰੀ ਦਾ ਫਿਊਜ਼ ਉੱਡ ਸਕਦਾ ਹੈ, ਕਿਸੇ ਦਾ ਕੋਈ ਟੈਕਨੀਕਲ ਨਾਰਮਲ ਚੀਜ਼ ਹੋ ਸਕਦੀ ਹੈ। ਜੇ ਕਿਸੇ ਦਾ ਇੰਜਨ ਹੀ ਘਰੋਂ ਖਰਾਬ ਹੋਊਗਾ, ਉਸ ਚੀਜ਼ ਨੂੰ ਸੋਚਿਆ ਜਾਊਗਾ। ਤੇ ਉਸ ਚੀਜ਼ ਨੂੰ ਨਹੀਂ, ਜਿਹੜੀ ਟੈਕਨੀਕਲ ਪ੍ਰੋਬਲਮ ਹੈ, ਮੌਕੇ ਤੇ ਜਿਹੜੀ ਲੋੜਵੰਦ ਚੀਜ਼ਾਂ ਹੋ ਸਕਦੀਆਂ, ਉਹ ਅਸੀਂ ਹਮੇਸ਼ਾ ਹਾਜ਼ਰ ਹਾਂ। ਭੈਣੇ, ਅਸੀਂ ਜਦੋਂ ਇਹ ਸੇਵਾ ਸ਼ੁਰੂ ਕੀਤੀ, ਅਸੀਂ ਹੜ੍ਹਾਂ ਦੇ ਵਿੱਚ ਉਸ ਘਰਾਂ ਦੇ ਵਿੱਚ ਪਹੁੰਚੇ ਹਾਂ ਜਿੱਥੇ ਪ੍ਰੋਪਰ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ। ਉਸ ਤੋਂ ਬਾਅਦ ਕਰੋਨਾ ਕਾਲ ਦੇ ਵਿੱਚ ਅਸੀਂ ਉਸ ਘਰਾਂ ਵਿੱਚ ਸੈਨੀਟਾਈਜ਼ ਕੀਤਾ। ਇੱਕੀ ਤਰੀਕ ਤੋਂ ਲੈ ਕੇ ਅਠਾਈ, ਇਹ ਤਾਂ ਸਾਡਾ ਮਹਾਨ ਦਿਨ ਨੇ, ਇਹਦੇ ਵਿੱਚ ਤਾਂ ਆਪਣਾ ਸਿਰ ਝੁਕਦਾ ਹੈ। ਤੇ ਜ਼ਰੂਰੀ ਹੈ ਵੀ ਅਸੀਂ ਸਾਡੀ ਜਿਹੜੀ ਸੇਵਾ ਮਿਸ਼ਨ ਸੇਵਾ ਜਥਾ ਦੁੱਗਰੀ ਤੇ ਹਰਮਨ ਮੋਟਰ ਵੱਲੋਂ ਤਿੰਨ ਸੌ ਪੈਂਹਠ ਦਿਨ ਸੇਵਾ ਕੀਤੀ ਜਾਂਦੀ ਹੈ। ਔਰ ਉਸ ਤੋਂ ਬਾਅਦ ਜੇ ਕਿਸੇ ਵੀਰ ਨੂੰ ਟਰੈਕਟਰ ਦੀ ਵੀ ਸਹੂਲਤ ਦੋ ਚਾਹੀਦੀ ਹੋਊਗੀ, ਅਸੀਂ ਉਹ ਵੀ ਦੇਣ ਨੂੰ ਤਿਆਰ ਹਾਂ। ਮੋਟਰਸਾਈਕਲ ਦੀ ਵੀ ਸਹੂਲਤ ਦੇਣ ਨੂੰ ਤਿਆਰ ਹਾਂ। ਤੇ ਉਸ ਤੋਂ ਬਾਅਦ ਅਸੀਂ ਪ੍ਰੋਪਰ ਪੰਜ ਪੰਜ ਬੰਦਿਆਂ ਦੀ ਟੀਮਾਂ ਲਾ ਚੁੱਕੇ ਹੋਏ ਆ, ਜਿਹੜਾ ਆਲਰੇਡੀ ਪੰਜ ਪੰਜ ਬੰਦੇ ਸਾਡੀ ਸਹਿਯੋਗ ਦੇ ਰਹੇ ਆ ਔਰ ਪੰਜ ਪੰਜ ਬੰਦੇ ਰਾਤ ਨੂੰ ਇਸ ਚੀਜ਼ ਤੇ ਪੂਰਾ ਪਹਿਰਾ ਦੇ ਰਹੇ ਆ। Madam, Ludhiana Verka milk plant ਤੋਂ ਲੈ ਕੇ ਕਿਹੜੀਆਂ-ਕਿਹੜੀਆਂ ਗੱਡੀਆਂ ਨੇ, ਆਲ ਟਾਈਪਸ ਆਫ ਕਾਰਸ।
ਸਤਿ ਸ਼੍ਰੀ ਅਕਾਲ, the city headlines ਦੇ ਤਮਾਮ ਦਰਸ਼ਕਾਂ ਦਾ ਮੈਂ ਦਮਨਜੋਤ ਸਵਾਗਤ ਕਰਦੀ ਹਾਂ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਜੇ ਮੈਂ ਗੱਲ ਕਰਾਂ, ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਸ਼ਹੀਦੀ ਦਿਹਾੜਿਆਂ ਦੇ ਦੌਰਾਨ ਤੁਸੀਂ ਵੱਖ-ਵੱਖ ਜਗ੍ਹਾ ਤੇ ਲੰਗਰ ਲੱਗਦੇ ਹੋਏ ਦੇਖੇ ਹੋਣਗੇ, ਬਹੁਤ ਤਰ੍ਹਾਂ ਦੇ ਲੰਗਰ ਦੇਖੇ ਹੋਣਗੇ, ਚਾਹ ਦਾ ਲੰਗਰ ਦੇਖਿਆ ਹੋਏਗਾ ਜਾਂ ਹੋਰ ਕਈ ਤਰ੍ਹਾਂ ਦੇ ਲੰਗਰ ਦੇਖੇ ਹੋਣਗੇ, ਪਰ ਤੁਸੀਂ ਵੀ ਕਦੀ ਗੱਡੀਆਂ ਦੀ ਸੇਵਾ ਦਾ ਲੰਗਰ ਨਹੀਂ ਦੇਖਿਆ ਹੋਣਾ। ਗੱਡੀਆਂ ਦੀ ਰਿਪੇਅਰਿੰਗ ਦਾ ਸੇਵਾ ਜਿਹੜੀ ਕੀਤੀ ਜਾਂਦੀ ਹੈ, ਲੰਗਰ ਤੁਸੀਂ ਕਿਤੇ ਨਹੀਂ ਦੇਖਿਆ ਹੋਣਾ। ਪਰ ਅੱਜ ਤੁਹਾਨੂੰ ਇੱਕ ਇਦਾਂ ਦੀ ਜਗ੍ਹਾ ਤੇ ਲੈ ਪਹੁੰਚੇ ਹਾਂ, ਇੱਕ ਜਥੇਬੰਦ ਇਦਾਂ ਦੇ ਅ, ਸਾਨੂੰ ਇੱਕ ਸੇਵਾ ਕਰ ਸੇਵਾਦਾਰ ਮਿਲੇ ਨੇ ਜੋ ਕਿ ਇੱਕ ਸੇਵਾ ਕਰਦੇ ਨੇ, ਜਿਸ ਦੇ ਵਿੱਚ ਉਹ ਗੱਡੀਆਂ ਦੀ ਫ੍ਰੀ ਸੇਵਾ ਕਰਦੇ ਨੇ, ਗੱਡੀਆਂ ਦੀ ਸਰਵਿਸ ਕਰਦੇ ਨੇ, ਫ੍ਰੀ ਦੇ ਵਿੱਚ ਗੱਡੀਆਂ ਨੂੰ ਠੀਕ ਕਰਦੇ ਨੇ। ਸ਼ਹੀਦੀ ਦਿਹਾੜਿਆਂ ਨੂੰ ਲੈ ਕੇ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ, ਸਾਡੇ ਨਾਲ ਮੌਜੂਦ ਨੇ। ਅ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅ, ਮੈਂ ਜਾਣਨਾ ਚਾਹੂੰਗੀ ਸਰ ਕਿ ਜਿਵੇਂ ਵੱਖ-ਵੱਖ ਤਰ੍ਹਾਂ ਦੇ ਲੋਕ ਲੰਗਰ ਲਗਾਉਂਦੇ ਨੇ ਤੇ ਤੁਸੀਂ ਇਸ ਵਾਰ ਕੀ ਨਵਾਂ ਲੰਗਰ ਤਰ੍ਹਾਂ ਲੈ ਕੇ ਆਏ ਹੋ? ਬੜਾ ਚੰਗਾ ਲੱਗਦਾ ਇਹਦਾ ਦੇਖ ਕੇ ਸਾਨੂੰ।
ਭੈਣੇ, ਸਭ ਤੋਂ ਪਹਿਲੇ ਤਾਂ ਉਸ ਅਕਾਲ ਪੁਰਖ ਦਾ ਸ਼ੁਕਰੀਆ ਜਿਨ੍ਹਾਂ ਦੇ ਸਦਕਾ ਸਾਨੂੰ ਅੱਜ ਤੀਜਾ ਸਾਲ ਹੋ ਗਿਆ ਇਹੀ ਸੇਵਾ ਕਰਦਿਆਂ ਨੂੰ। Ludhiana ਵਿਰਕ ਪਲਾਂਟ ਤੋਂ ਲੈ ਕੇ Doraha ਨਹਿਰ ਤੱਕ ਕਿਸੇ ਵੀ ਵੀਰ ਦੀ ਗੱਡੀ ਖਰਾਬ ਹੁੰਦੀ ਹੈ ਤਾਂ ਬਿਲਕੁਲ ਫ੍ਰੀ ਆਫ ਕੋਸਟ, ਮੁਫਤ ਠੀਕ ਕੀਤਾ ਜਾਊ।
ਇਹ ਕਦੋਂ ਤੋਂ ਕਦੋਂ ਤੱਕ ਤੁਸੀਂ ਇਹ ਜਿਹੜਾ ਲੰਗਰ ਲਗਾਇਆ ਹੋਇਆ ਹੈ?
ਇਹ ਇੱਕੀ ਤਰੀਕ ਤੋਂ ਲੈ ਕੇ ਅਠਾਈ ਤਰੀਕ ਤੱਕ ਹੈ। ਵੈਸੇ ਜੇ ਕਿਸੇ ਵੀਰ ਨੂੰ ਕੋਈ ਜ਼ਿਆਦਾ ਹੀ ਪ੍ਰੋਬਲਮ ਹੁੰਦੀ ਹੈ, ਅਸੀਂ ਉਸ ਤੋਂ ਬਾਅਦ ਵੀ ਹਾਜ਼ਰ ਹਾਂ।
ਅੱਛਾ, ਨਹੀਂ, ਤੁਸੀਂ ਜਿਵੇਂ ਦੱਸਿਆ ਤੁਸੀਂ ਤਿੰਨ ਸਾਲ ਤੋਂ ਸੇਮ ਚੀਜ਼ ਦਾ ਲੰਗਰ ਲਾ ਰਹੇ ਹੋ, ਕਿ ਸਿਰਫ ਇਸੇ ਇਹਨਾਂ ਦਿਨਾਂ ਦੇ ਵਿੱਚ ਤੁਸੀਂ ਇਹ ਲੰਗਰ ਲਗਾਉਂਦੇ ਹੋ?
ਭੈਣੇ, ਅਸੀਂ ਜਦੋਂ ਇਹ ਸੇਵਾ ਸ਼ੁਰੂ ਕੀਤੀ, ਅਸੀਂ ਹੜ੍ਹਾਂ ਦੇ ਵਿੱਚ ਉਸ ਘਰਾਂ ਦੇ ਵਿੱਚ ਪਹੁੰਚੇ ਹਾਂ ਜਿੱਥੇ ਪ੍ਰੋਪਰ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ। ਉਸ ਘਰਾਂ ਵਿੱਚ ਜਾ ਕੇ ਅਸੀਂ ਸਹਿਯੋਗ ਦਿੱਤਾ ਔਰ ਡਾਕਟਰੀ ਟੀਮਾਂ ਨਾਲ ਲੈ ਕੇ ਗਏ, ਡਾਕਟਰਾਂ ਦੀ ਸਹਿਯੋਗ ਦਿੱਤਾ। ਉਸ ਤੋਂ ਬਾਅਦ ਕਰੋਨਾ ਕਾਲ ਦੇ ਵਿੱਚ ਅਸੀਂ ਉਸ ਘਰਾਂ ਵਿੱਚ ਸੈਨੀਟਾਈਜ਼ ਕੀਤਾ ਜਿਨ੍ਹਾਂ ਨੂੰ ਕਰੋਨਾ ਪ੍ਰੋਪਰ ਹੋ ਗਿਆ ਸੀ। ਉਸ ਘਰਾਂ ਵਿੱਚ ਜਾ ਕੇ ਅਸੀਂ ਕਰੋਨਾ ਦੀ ਸੈਨੀਟਾਈਜ਼ ਕੀਤਾ। ਜ਼ਰੂਰੀ ਨਹੀਂ ਵੀ ਅੱਜ ਹੀ ਇੱਕੀ ਤਰੀਕ ਤੋਂ ਲੈ ਕੇ ਅਠਾਈ, ਇਹ ਤਾਂ ਸਾਡਾ ਮਹਾਨ ਦਿਨ ਨੇ, ਇਹਦੇ ਵਿੱਚ ਤਾਂ ਆਪਣਾ ਸਿਰ ਝੁਕਦਾ ਹੈ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ। ਤੇ ਜ਼ਰੂਰੀ ਹੈ ਵੀ ਅਸੀਂ ਸਾਡੀ ਜਿਹੜੀ ਸੇਵਾ ਮਿਸ਼ਨ ਸੇਵਾ ਜਥਾ ਦੁੱਗਰੀ ਤੇ ਹਰਮਨ ਮੋਟਰ ਵੱਲੋਂ ਤਿੰਨ ਸੌ ਪੈਂਹਠ ਦਿਨ ਸੇਵਾ ਕੀਤੀ ਜਾਂਦੀ।
ਸਰ, ਜੇ ਮੈਂ ਗੱਲ ਕਰਾਂ, ਤਿੰਨ ਸੌ ਪੈਂਹਠ ਦਿਨ ਤੁਸੀਂ ਮੈਂਸ਼ਨ ਕੀਤਾ ਸੇਵਾ ਕੀਤੀ ਜਾਂਦੀ ਹੈ, ਕਿਸ ਕਿਸ ਤਰ੍ਹਾਂ ਦੀ ਸੇਵਾ ਤੁਸੀਂ ਕਰਦੇ ਹੋ?
ਮੈਡਮ, ਕਿਸੇ ਚੀਜ਼ ਨੂੰ ਕਿਸੇ ਦੀ ਲੋੜ ਹੁੰਦੀ ਹੈ, ਦਵਾਈਆਂ ਦੀ ਲੋੜ ਹੋ ਸਕਦੀ ਹੈ, ਕਿਸੇ ਨੂੰ ਕੋਈ ਹੋਰ ਚੀਜ਼ ਦੀ ਲੋੜ ਹੋ ਸਕਦੀ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਕਰੋਨਾ ਕਾਲ ਦੇ ਵਿੱਚ ਅਸੀਂ ਉਸ ਘਰਾਂ 'ਚ, ਖੁਦਾ ਨਾ ਖਾਸਤਾ ਉਸ ਟਾਈਮ ਦੁਬਾਰਾ ਆਵੇ, ਜਦੋਂ ਅਸੀਂ ਕਰੋਨਾ ਕਾਲ 'ਚ ਸੈਨੀਟਾਈਜ਼ ਕੀਤਾ ਤੇ ਅਸੀਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵੀ ਅਸੀਂ ਉਸ ਘਰਾਂ ਵਿੱਚ ਜਾ ਕੇ ਸੈਨੀਟਾਈਜ਼ ਕੀਤਾ ਜਿੱਥੇ ਪ੍ਰੋਪਰ ਕਰੋਨਾ ਹੋਇਆ ਸੀ। ਉਸ ਘਰਾਂ ਵਿੱਚ ਅਸੀਂ ਪਹੁੰਚੇ ਹਾਂ। ਤੇ ਹੜ੍ਹ ਜਿਹੜੇ ਆ, ਤੁਸੀਂ ਜੂਨ ਜੁਲਾਈ 'ਚ ਹੜ੍ਹ ਹਟੇ ਨੇ, ਸਤਲੁਜ ਦੇ ਕੰਢੇ ਕੰਢੇ ਲੋਹੀਆਂ ਖਾਸ ਵਾਲੇ ਪਾਸੇ ਅਸੀਂ ਪੰਜ ਪੰਜ ਛੇ ਛੇ ਫੁੱਟ ਪਾਣੀ ਸੀ, ਜਿਨ੍ਹਾਂ ਦੇ ਘਰਾਂ ਦੇ ਘਰ ਡੁੱਬੇ ਹੋਏ ਸੀ, ਉੱਥੇ ਪਹੁੰਚ ਕੇ ਅਸੀਂ ਸੈਨੀਟਾਈਜ਼ ਕੀਤਾ। ਜੇ ਕਿਸੇ ਚੀਜ਼ ਨੂੰ ਸਾਡੀ ਲੋੜ ਹੁੰਦੀ ਹੈ, ਅਸੀਂ ਹਮੇਸ਼ਾ ਹਾਜ਼ਰ ਹਾਂ।
ਜਿਵੇਂ ਤੁਸੀਂ ਗੱਲ ਕੀਤੀ ਗੱਡੀਆਂ ਖਰਾਬ ਹੋ ਜਾਂਦੀਆਂ, ਤਾਂ ਕਿਹੜੀਆਂ-ਕਿਹੜੀਆਂ ਗੱਡੀਆਂ? ਮਤਲਬ ਇਹ ਤਾਂ ਨਹੀਂ ਵੀ ਕੋਈ ਆ ਕੇ ਤੁਹਾਨੂੰ ਕਹੇ ਜੀ ਸਾਡੀ ਗੱਡੀ ਖਰਾਬ ਹੈ, ਤੁਸੀਂ ਠੀਕ ਕਰ ਦਿਓ, ਇਦਾਂ ਤਾਂ ਨਹੀਂ ਹੋ ਸਕਦਾ ਨਾ?
Madam, Ludhiana Verka milk plant ਤੋਂ ਲੈ ਕੇ ਕਿਹੜੀਆਂ-ਕਿਹੜੀਆਂ ਗੱਡੀਆਂ ਨੇ, ਆਲ ਟਾਈਪਸ ਆਫ ਕਾਰਸ, ਔਰ ਉਸ ਤੋਂ ਬਾਅਦ ਜੇ ਕਿਸੇ ਵੀਰ ਨੂੰ ਟਰੈਕਟਰ ਦੀ ਵੀ ਸਹੂਲਤ ਦੋ ਚਾਹੀਦੀ ਹੋਊਗੀ, ਅਸੀਂ ਉਹ ਵੀ ਦੇਣ ਨੂੰ ਤਿਆਰ ਹਾਂ। ਮੋਟਰਸਾਈਕਲ ਦੀ ਵੀ ਸਹੂਲਤ ਦੇਣ ਨੂੰ ਤਿਆਰ ਹਾਂ।
ਮਤਲਬ ਇਹ ਤੁਹਾਡੇ ਵੱਲੋਂ ਅਹ, ਤੁਸੀਂ ਦੱਸ ਰਹੇ ਹੋ ਤਿੰਨ ਸਾਲ ਤੋਂ ਕੀਤਾ ਜਾ ਰਿਹਾ ਹੈ। ਜਿਵੇਂ ਆਪਾਂ ਗੱਲ ਕਰੀਏ ਹੋਰ ਕਈ ਤਰ੍ਹਾਂ ਦੇ ਲੰਗਰ ਲਗਾਏ ਜਾਂਦੇ ਆ, ਤੁਸੀਂ ਇਹੀ ਚੀਜ਼ ਨੂੰ ਕਿਉਂ ਚੁਣਿਆ ਕਿ ਗੱਡੀਆਂ ਨੂੰ ਹੀ ਠੀਕ?
ਮੈਡਮ, ਹਰਮਨ ਮੋਟਰ ਜੋ ਪਿਛਲੇ ਕੁਝ ਦਿਨਾਂ ਤੋਂ ਨਹੀਂ, ਇਹ ਪਿਛਲੇ ਪੰਜ ਸਾਲ ਤੋਂ ਹਰਮਨ ਮੋਟਰ ਦੀ ਵਰਕਸ਼ਾਪ ਹੈ ਔਰ ਉਹ ਉਸ ਨੂੰ ਤਿੰਨ ਸੌ ਪੈਂਹਠ ਦਿਨ ਕੋਈ ਨਾ ਕੋਈ ਸੇਵਾ ਅਸੀਂ ਲੈ ਕੇ ਆਉਂਦੇ ਹਾਂ ਔਰ ਮਿਸ਼ਨ ਸੇਵਾ ਜਥਾ ਦੁੱਗਰੀ ਸਾਰਾ ਸਹਿਯੋਗ ਦਿੰਦਾ ਹੈ ਔਰ ਜਿੰਨੇ ਵੀਰ ਸਾਡੇ ਪੂਰੇ ਸਹਿਯੋਗ ਦਿੰਦੇ ਆ। ਅਸੀਂ ਤਾਂ ਇਸ ਚੀਜ਼ ਨੂੰ ਚੁਣਿਆ ਕਿਉਂਕਿ ਸਾਡਾ ਆਪ ਦਾ ਕਿਰਤੀ ਹੈ ਇਹ ਇਹ ਅਸੀਂ ਆਪ ਖੁਦ ਇਹਨੂੰ ਕਿਰਤ ਕਰਦੇ ਹਾਂ ਤੇ ਸਾਨੂੰ ਚਾਹੀਦਾ ਵੀ ਅਸੀਂ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਜ਼ਰੂਰ ਇਹਦਾ ਅਸੀਂ ਦਸਵੰਤ ਕੱਢੀਏ। ਅਸੀਂ ਇਸ ਚੀਜ਼ ਦਾ ਅਸੀਂ ਤਾਂ ਹੀ ਇਸ ਚੀਜ਼ ਦਾ ਦਸਵੰਤ ਕੱਢਿਆ।
ਅੱਛਾ ਅੱਛਾ, ਇਹ ਤਾਂ ਹੋ ਗਿਆ ਸ਼ਹਾਦਤ ਦੇ ਦਿਨਾਂ ਦੇ ਵਿੱਚ ਤੁਸੀਂ ਇੱਕ ਦਸਵੰਦ ਕੱਢਦੇ ਹੋ, ਹਨਾ? ਬਾਕੀ ਮਹੀਨਿਆਂ ਦੇ ਵਿੱਚ ਵੀ ਕੁਝ ਦਸਵੰਦ ਕੱਢ ਕੇ ਕੋਈ ਨਾ ਕੋਈ ਕਿਰਤ ਦਾ ਕੰਮ ਤੁਸੀਂ ਕਰਦੇ ਹੋ?
ਮੈਡਮ, ਅਸੀਂ ਇੱਕ ਗੱਲ ਮੈਂ ਹੋਰ ਦੱਸ ਦਿਆਂ, ਅਸੀਂ ਕਿਸੇ ਨਾ ਕਿਸੇ ਦੀ ਕਿਸੇ ਨੂੰ ਦਵਾਈਆਂ ਦੀ ਲੋੜ ਪੈ ਸਕਦੀ ਹੈ। ਸਾਡੀ ਹਰੇਕ ਮਹੀਨੇ ਕੋਈ ਨਾ ਕੋਈ ਪਰਿਵਾਰ, ਕਿਸੇ ਨੂੰ ਦਵਾਈਆਂ ਦੀ ਲੋੜ ਹੁੰਦੀ ਹੈ, ਕਿਸੇ ਨੂੰ ਰਾਸ਼ਨ ਦੀ ਲੋੜ ਹੁੰਦੀ ਹੈ, ਅਸੀਂ ਰਾਸ਼ਨ ਦਾ ਵੀ ਪ੍ਰੋਪਰ ਸਹਿਯੋਗ ਦਿੰਦੇ ਹਾਂ। ਕਿਸੇ ਨੂੰ ਕਿਸੇ ਚੀਜ਼ ਦੀ ਵੀ ਲੋੜ ਹੁੰਦੀ ਹੈ, ਅਸੀਂ ਹਮੇਸ਼ਾ ਹਾਜ਼ਰ ਹਾਂ।
ਠੀਕ ਹੈ, ਤਾਂ ਮਤਲਬ ਹੁਣ ਜੇਕਰ ਕਿਸੇ ਵੀ ਵੀਰ ਭੈਣ ਨੂੰ ਚੌਵੀ ਘੰਟਿਆਂ ਦੇ ਦੌਰਾਨ, ਇਵਨ ਰਾਤ ਦੇ ਦੌਰਾਨ ਵੀ ਜ਼ਰੂਰਤ ਪੈਂਦੀ ਹੈ ਤਾਂ ਗੱਡੀਆਂ ਦੀ ਰਿਪੇਅਰਿੰਗ ਕੀਤੀ ਜਾਏਗੀ?
ਹਾਂਜੀ, ਬਿਲਕੁਲ, ਚੌਵੀ ਘੰਟੇ ਸਾਡੀ ਲੋੜ ਹੋਊਗੀ। ਅਸੀਂ ਚੌਵੀ ਘੰਟੇ, ਇਹ ਨਹੀਂ ਰਾਤ ਦੇ ਦੋ ਵਜੇ ਹੋਣ, ਇੱਕ ਵਜੇ ਹੋਵੇ, ਕੋਈ ਤਿੰਨ ਵਜੇ ਹੋਣ। ਸਾਡਾ ਤੁਸੀਂ ਕੰਟੈਕਟ ਨੰਬਰ ਨੋਟ ਕਰ ਸਕਦੇ ਹੋ, ਪਚਾਨਵੇਂ ਸਤਾਰਾਂ ਛਿਆਹਠ ਉੱਨੀ ਸੌ ਚੁਰਾਸੀ ਸਾਡਾ ਨੰਬਰ ਹੈ, ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਹਰਮਨ ਵੀਰੇ ਦਾ ਨੰਬਰ ਛਿਆਨਵੇਂ ਛਿਆਲੀ ਅਠੱਤਰ ਅਠੱਤਰ ਸੋਲਾਂ ਸਾਡਾ ਨੰਬਰ ਹੈ। ਜੇ ਕਿਸੇ ਵੀਰ ਨੂੰ ਸਾਡੀ ਲੋੜ ਹੋਊਗੀ, ਅਸੀਂ ਹਮੇਸ਼ਾ ਹਾਜ਼ਰ ਹਾਂ। ਅਸੀਂ ਨੰਬਰ ਜਾਰੀ ਕਰ ਰਹੇ ਹਾਂ ਕਿਸੇ ਨੂੰ ਵੀ। ਇੱਕ ਤੁਹਾਡਾ ਸਭ ਤੋਂ ਵੱਡਾ ਸਭ ਤੋਂ ਵੱਡਾ ਧੰਨਵਾਦ ਤੁਹਾਡੇ ਵਰਗਿਆਂ ਮੀਡੀਆ ਭਾਈਚਾਰੇ ਦਾ, the city headlines ਦਾ, ਜਿਹੜਾ ਸਾਨੂੰ ਪ੍ਰੋਪਰ ਸਹਿਯੋਗ ਦੇ ਰਹੇ ਹੋ, ਕਿਉਂਕਿ ਤੁਹਾਡਾ ਮੀਡੀਆ ਨੇ ਹੀ ਸਾਡੀ ਆਵਾਜ਼ ਚੁੱਕਣੀ ਹੈ ਤੇ ਆਵਾਜ਼ ਸੰਗਤ ਤੱਕ ਪਹੁੰਚਾਣੀ ਆ। ਸੰਗਤ ਜਿੰਨਾ ਸਾਨੂੰ ਫੋਨ ਕਰੂਗੀ, ਓਨਾ ਸਾਨੂੰ ਹੋਰ ਦਿਲ ਨੂੰ ਸਕੂਨ ਮਿਲੂਗਾ ਵੀ ਅਸੀਂ ਅੱਜ ਸੱਚੀ ਸੇਵਾ ਕਰਕੇ ਆਏ ਹਾਂ।
ਮਤਲਬ ਜਿਹੜੇ ਵੀਰ ਭੈਣ ਨੂੰ ਜ਼ਰੂਰਤ ਹੈ, ਉਹ ਇੱਥੇ ਆ ਕੇ ਆਪਣੀ, ਇੱਥੇ ਆਉਣ ਦੀ ਵੀ ਜ਼ਰੂਰਤ ਨਹੀਂ ਹੈ।
ਇੱਥੇ ਆਉਣ ਦੀ ਲੋੜ ਨਹੀਂ ਮੈਡਮ, ਸਾਨੂੰ ਸਾਨੂੰ ਤੁਸੀਂ ਸਾਨੂੰ ਦੱਸਿਓ, ਅਸੀਂ ਪਹੁੰਚਾਂਗੇ। ਤੁਹਾਨੂੰ ਆਉਣ ਦੀ ਲੋੜ ਨਹੀਂ। ਤੁਸੀਂ ਵੇਰਕਾ ਮਿਲਕ ਪਲਾਂਟ ਤੋਂ ਲੈ ਕੇ Doraha ਨਹਿਰ ਤੱਕ ਤੁਸੀਂ ਸਾਨੂੰ ਦੱਸਣਾ, ਰਾਤ ਦੇ ਤਿੰਨ ਵਜੇ ਹੋਣ, ਦੋ ਵਜੇ ਹੋਵੇ, ਤੁਸੀਂ ਸਾਡਾ ਨੰਬਰ ਟਾਈਪ ਕਰੋ, ਅਸੀਂ ਹਮੇਸ਼ਾ ਹਾਜ਼ਰ ਹਾਂ।
ਠੀਕ ਹੈ ਜੀ, ਇਹ ਹੋ ਗਿਆ ਕਿ ਅਠਾਈ ਤਰੀਕ ਤੱਕ ਜਿਹੜੀ ਸ਼ਹੀਦੀ ਦਿਹਾੜੇ ਦੇ ਵਿੱਚ ਤੁਸੀਂ ਸਪੈਸ਼ਲੀ ਜੋ ਕਰ ਰਹੇ ਹੋ, ਪਰ ਉਸ ਤੋਂ ਬਾਅਦ ਵੀ ਕਈ ਵਾਰ ਕਿਸੇ ਵੀਰ ਭੈਣ ਨੂੰ ਰਾਤ ਦੇ ਸਮੇਂ ਤੇ ਜ਼ਰੂਰਤ ਪੈਂਦੀ ਹੈ ਤਾਂ ਕੀ ਉਹ ਤੁਹਾਡੇ ਇਹਨਾਂ ਨੰਬਰਾਂ ਦੇ ਹੀ ਕਾਲ ਕਰ ਸਕਦਾ ਹੈ?
ਮੈਡਮ, ਬਿਲਕੁਲ ਕਰ ਸਕਦੇ ਆ। ਤਿੰਨ ਸੌ ਪੈਂਹਠ ਦਿਨ ਮਿਸ਼ਨ ਸੇਵਾ ਜਥਾ ਦੁੱਗਰੀ ਅਤੇ ਹਰਮਨ ਮੋਟਰ ਤੇ ਸਾਡੇ ਸਾਰੇ ਹੀ ਵੀਰ ਤਿੰਨ ਸੌ ਪੈਂਹਠ ਦਿਨ ਆਲਵੇਜ਼ ਅਸੀਂ ਹਾਜ਼ਰ ਹਾਂ।
ਤੇ ਕਿਹੜੀ ਕਿਹੜੀ ਚੀਜ਼ ਨੂੰ ਮਤਲਬ ਕਿੱਦਾਂ ਕਿੱਦਾਂ ਰਿਪੇਅਰ ਕੀਤਾ ਜਾਏਗਾ?
ਮੈਡਮ, ਪਹਿਲੀ ਗੱਲ ਤਾਂ ਮੈਂ ਤੁਹਾਨੂੰ ਇਹ ਦੱਸ ਦਿਆਂ, ਜਿਹੜਾ ਅਸੀਂ ਫ੍ਰੀ ਸਰਵਿਸ ਦਿੱਤੀ ਹੈ ਹਰਮਨ ਮੋਟਰ ਵੱਲੋਂ, ਉਹਦੇ ਵਿੱਚ ਅਸੀਂ ਚੌਵੀ ਘੰਟੇ ਤਾਂ ਅਸੀਂ ਆਪ ਖੁਦ ਸੇਵਾ ਨਹੀਂ ਕਰ ਸਕਦੇ। ਉਹਦੇ ਵਿੱਚ ਅਸੀਂ ਪ੍ਰੋਪਰ ਟੀਮਾਂ ਲਾਈਆਂ ਨੇ। ਸਵੇਰ ਤੋਂ ਬੰਦੇ ਹੋਰ ਨੇ, ਦੁਪਹਿਰ ਦੇ ਹੋਰ ਨੇ, ਰਾਤ ਦੇ ਹੋਰ ਆ, ਕਿਉਂਕਿ ਚੌਵੀ ਘੰਟੇ ਇੱਕ ਬੰਦਾ ਨਹੀਂ ਜਾਗ ਸਕਦਾ। ਤੇ ਉਸ ਤੋਂ ਬਾਅਦ ਅਸੀਂ ਪ੍ਰੋਪਰ ਪੰਜ ਪੰਜ ਬੰਦਿਆਂ ਦੀ ਟੀਮਾਂ ਲਾ ਚੁੱਕੇ ਹੋਏ ਆ, ਜਿਹੜਾ ਆਲਰੇਡੀ ਪੰਜ ਪੰਜ ਬੰਦੇ ਸਾਡੀ ਸਹਿਯੋਗ ਦੇ ਰਹੇ ਆ ਔਰ ਪੰਜ ਪੰਜ ਬੰਦੇ ਰਾਤ ਨੂੰ ਇਸ ਚੀਜ਼ ਤੇ ਪੂਰਾ ਪਹਿਰਾ ਦੇ ਰਹੇ ਆ।
ਤੇ ਇਹ ਤਾਂ ਹੋ ਗਿਆ ਕਿ ਚਲੋ ਠੀਕ ਹੈ, ਰਾਤ ਦੇ ਸਮੇਂ ਤੇ ਕੋਈ ਵੀ ਆ ਕੇ ਤੁਹਾਡੀ ਹੈਲਪ ਲੈ ਸਕਦਾ ਹੈ, ਪਰ ਮੈਂ ਬਾਕੀ ਲੋਕਾਂ ਦਾ ਕੀ? ਮੈਂ ਤੁਹਾਨੂੰ ਗੱਡੀਆਂ ਦਾ ਪੁੱਛਿਆ ਕਿ ਗੱਡੀ ਦੇ ਵਿੱਚ ਕਿਹੜੀ ਕਿਹੜੀ ਚੀਜ਼ ਨੂੰ ਰਿਪੇਅਰ ਕੀਤਾ ਜਾ ਸਕਦਾ?
ਮੈਡਮ, ਗੱਡੀਆਂ ਨੂੰ ਕਿਸੇ ਦੀ ਕੋਈ ਫਿਊਜ਼ ਉੱਡ ਸਕਦਾ ਹੈ, ਕਿਸੇ ਦੀ ਬੈਟਰੀ ਦਾ ਫਿਊਜ਼ ਉੱਡ ਸਕਦਾ ਹੈ, ਕਿਸੇ ਦਾ ਕੋਈ ਟੈਕਨੀਕਲ ਨਾਰਮਲ ਚੀਜ਼ ਹੋ ਸਕਦੀ ਹੈ। ਜੇ ਕਿਸੇ ਦਾ ਇੰਜਨ ਹੀ ਘਰੋਂ ਖਰਾਬ ਹੋਊਗਾ, ਉਸ ਚੀਜ਼ ਨੂੰ ਸੋਚਿਆ ਜਾਊਗਾ, ਕਿਉਂਕਿ ਇੰਜਨ ਨਾ ਜਿਹੜਾ ਬੰਦੇ ਦਾ ਇੰਜਨ ਖਰਾਬ ਹੈ, ਉਹ ਘਰੋਂ ਹੀ ਖਰਾਬ ਹੈ, ਉਸ ਚੀਜ਼ ਨੂੰ ਨਾ ਠੀਕ ਕਰ ਸਕਦੇ। ਜੇ ਕਿਸੇ ਬੰਦੇ ਦੀ ਕਲੱਚ ਪਲੇਟਾਂ ਪੈਣ ਵਾਲੀਆਂ ਤੇ ਉਹ ਘਰੋਂ ਹੀ ਕਲੱਚ ਪਲੇਟਾਂ ਖਰਾਬ ਨੇ, ਤੇ ਉਸ ਚੀਜ਼ ਨੂੰ ਨਹੀਂ, ਜਿਹੜੀ ਟੈਕਨੀਕਲ ਪ੍ਰੋਬਲਮ ਹੈ, ਮੌਕੇ ਤੇ ਜਿਹੜੀ ਲੋੜਵੰਦ ਚੀਜ਼ਾਂ ਹੋ ਸਕਦੀਆਂ, ਉਹ ਅਸੀਂ ਹਮੇਸ਼ਾ ਹਾਜ਼ਰ ਹਾਂ।
ਹਾਂਜੀ।
ਚਾਲੂ ਕਰਕੇ ਪਹੁੰਚਦਾ ਕਰ ਦਵਾਂਗੇ।
ਅੱਛਾ ਜੀ, ਮਤਲਬ ਤੁਹਾਡੇ ਵੱਲੋਂ ਚਾਲੂ ਕਰਕੇ ਪਹੁੰਚ ਕਰ
ਦੇ ਹਾਂਜੀ, ਜੇ ਜੇ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਹੈ, ਬੰਦੇ ਛੋਟੇ ਛੋਟੇ ਬੱਚੇ ਵੀ ਹੁੰਦੇ ਨਾਲ, ਪਰਿਵਾਰ ਹੁੰਦਾ, ਠੰਡ ਦਾ ਟਾਈਮ ਹੈ, ਠੀਕ ਹੈ, ਤੇ ਧੁੰਦ ਦਾ ਧੁੰਦ ਵੀ ਪੈ ਜਾਂਦੀ ਹੈ ਰਾਤ ਨੂੰ। ਜੇ ਕਿਸੇ ਦੀ ਗੱਡੀ ਖਰਾਬ ਹੋ ਜਾਂਦੀ ਹੈ, ਛੋਟੇ ਛੋਟੇ ਬੱਚਿਆਂ ਕਰਕੇ ਹੀ ਆਪਾਂ ਇਹ ਫੈਸਲਾ ਚੁੱਕਿਆ ਹੈ ਵੀ ਉਹ ਪਰੇਸ਼ਾਨ ਨਾ ਹੋਣ, ਇਹ ਨਾ ਹੋਵੇ ਸਾਰਾ ਸਾਰੀ ਰਾਤ ਠੰਡ 'ਚ ਬੈਠੇ ਰਹਿਣ।
ਜੇ ਫਾਲਟ ਪੈ ਗਿਆ, ਅਸੀਂ ਉਹਨਾਂ ਦੀ ਗੱਡੀ ਸਟਾਰਟ ਕਰਕੇ ਚਲਦੀ ਕਰਾਂਗੇ। ਅਗਰ ਇਹ ਨਹੀਂ ਬਈ ਫਤਿਹਗੜ੍ਹ ਸਾਹਿਬ ਪਹੁੰਚ ਗਏ ਨੇ, ਬਾਈ ਦੀ ਵੀ ਕਿਸੇ ਦੀ ਵਾਪਸੀ ਦੇ ਵੀ ਘਰ ਜਾਂਦੇ ਵੀ ਗੱਡੀ ਖਰਾਬ ਹੋ ਜਾਵੇ, ਉਹ ਵੀ ਅਸੀਂ ਰਿਪੇਅਰ ਕਰਾਂਗੇ। ਰਿਪੇਅਰ ਕਰਕੇ ਉਹਨਾਂ ਨੂੰ ਘਰ ਪਹੁੰਚਣਾ ਕਰਾਂਗੇ, ਜਿਵੇਂ ਮਰਜ਼ੀ ਕਰੀਏ।
ਅੱਛਾ ਜੀ।
ਸਾਡੇ ਕੋਲ ਸਾਰੇ ਕੰਮ ਹੈ, ਟਰੱਕ ਹੋ ਗਿਆ, ਟਰੈਕਟਰ ਹੋ ਗਿਆ, ਮੋਟਰਸਾਈਕਲ, ਕਾਰ, ਕੋਈ ਵੀ ਵਾਹਨ ਹੈ, ਹਾਂ, ਸਾਡੇ ਸਾਡੇ ਕੋਲ ਸਾਰਾ ਇਸਤੇਮਾਲ ਹੈਗਾ।
ਯਾਨੀ ਟੂ ਵੀਲਰ ਹੋਵੇ ਚਾਹੇ ਫੋਰ ਵੀਲਰ, ਕੋਈ ਵੀ। ਠੀਕ ਹੈ ਜੀ, ਮਤਲਬ ਸਾਰੀਆਂ ਟੀਮਸ ਨੂੰ ਤੁਸੀਂ ਅਹ, ਤਿਆਰ ਕੀਤਾ ਹੋਇਆ ਪ੍ਰੋਪਰਲੀ ਉਸ ਚੀਜ਼ ਦੇ ਲਈ।
ਹਾਂਜੀ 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 ਬਿਲਕੁਲ ਜੀ।
ਅਸੀਂ ਬੇਨਤੀ ਕਰਨਾ ਚਾਹੁੰਦੇ ਆ, ਸਾਡੇ ਨਾਲ ਜਿੰਨੇ ਵੀ ਵੀਰ ਮਕੈਨਿਕ ਵੀਰ ਜੁੜਨਾ ਚਾਹੁੰਦੇ ਆ, ਔਰ ਅਸੀਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਨਾ ਚਾਹੁੰਦੇ ਆ, ਸਾਡੇ ਨਾਲ ਮਕੈਨਿਕ ਵੀਰ ਪ੍ਰੋਪਰ ਸਾਡੇ ਨਾਲ ਜੁੜਨ ਔਰ ਸਾਡੇ ਨਾਲ ਸਾਡੇ ਨਾਲ ਸਹਿਯੋਗ ਦੇਣ, ਸੰਗਤਾਂ ਸਹਿਯੋਗ ਦੇਣ, ਤਾਂ ਜੋ ਸਾਡਾ ਕਾਫਲਾ ਵੱਡਾ ਹੋਵੇ, ਅਸੀਂ ਸੰਗਤਾਂ ਦੀ ਸੇਵਾ ਕਰ ਸਕੀਏ।
ਜੇ ਅਸੀਂ Doraha ਤੱਕ ਚੱਲੇ ਹਾਂ, Doraha ਤੋਂ ਅੱਗੋਂ ਚੱਲਣ।
ਹੋ ਸਕਦਾ ਅੱਜ ਅਸੀਂ ਬਾਈ ਮੈਂਬਰ ਆ, ਬਾਈ ਮੈਂਬਰਾਂ ਤੋਂ ਹੋਰ ਵੱਡਾ ਹੋਵੇ ਕਾਫਲਾ, ਅਸੀਂ ਆਉਣ ਵਾਲੇ ਸਮੇਂ ਵਿੱਚ ਤੁਹਾਡੀ ਸੰਗਤ ਦੀ ਸੇਵਾ ਕਰ ਸਕੀਏ, ਹੋਰ ਸੰਗਤਾਂ ਦੀ ਸੇਵਾ ਕਰ ਸਕੀਏ। ਅਸੀਂ ਜ਼ਰੂਰ ਇਸ ਚੀਜ਼ ਨੂੰ ਚਾਹਾਂਗੇ।
ਅੱਛਾ ਜੀ, ਹੁਣ ਜਿਵੇਂ Doraha ਤੱਕ ਤੁਸੀਂ ਕਹਿ ਰਹੇ ਹੋ।
ਹਾਂਜੀ ਹਾਂਜੀ ਦੇਖੋ ਜੀ, ਅਸੀਂ ਮਕਸਦ ਸਾਡਾ ਸੀਗਾ ਵੇਰਕਾ ਮਿਲ ਤੋਂ ਲੈ ਕੇ Doraha ਤੱਕ।
ਹਾਂਜੀ
ਅਸੀਂ ਹੋਰ ਮਕੈਨਿਕਾਂ ਨੂੰ ਵੀ ਕਹਿੰਦੇ ਆ ਬਈ ਇਹ ਸ਼ਹੀਦੀ ਦਿਹਾੜੇ ਨੇ, ਇਹ ਸੋਗ ਦੇ ਦਿਹਾੜੇ ਨੇ। ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰੀ ਕੌਰ ਸ਼ਹੀਦ ਹੋਏ ਨੇ। ਸਰਬੰਸ ਦਾਨੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਸਾਰਾ ਹੀ ਪਰਿਵਾਰ ਵਾਰਤਾ ਦੇਸ਼ ਦੇ ਖਾਤਰ, ਪਰ ਆਪਣੇ ਲਈ ਕੁਝ ਨਹੀਂ ਬਚਾਇਆ। ਨੰਗੇ ਪੈਰੀ ਫਿਰ ਅੱਗੋਂ ਮਾਛੀਵਾੜੇ, ਸਾਰਿਆਂ ਨੂੰ ਇਤਿਹਾਸ ਪਤਾ ਹੀ ਹੈ। ਅਸੀਂ ਕਹਿੰਦੇ ਆ ਵੀ Doraha ਤੱਕ ਤੇ ਅਸੀਂ ਲਿਆ ਹੀ ਹੋਇਆ ਮੁਕਾਮ, ਤੇ ਹੁਣ ਅੱਗੋਂ Doraha ਤੋਂ ਕੋਈ ਹੋਰ ਮਕੈਨਿਕ ਲੈ ਲਵੇ ਫਤਿਹਗੜ੍ਹ ਸਾਹਿਬ ਦੇ, ਇਹ ਸੇਵਾ ਹੈ। ਅਸੀਂ ਕੋਈ ਪੈਸੇ ਨਹੀਂ ਲੈਣੇ, ਅਸੀਂ ਫ੍ਰੀ ਕਰਾਂਗੇ ਗੱਡੀ ਠੀਕ। ਹਾਂ, ਇਹ ਸਾਡੀ ਕਿਹਾ ਤਿੰਨ ਸਾਲ ਪਹਿਲੇ ਵੀ ਅਸੀਂ ਕਰਦੇ, ਤਿੰਨ ਸਾਲ ਤੋਂ ਸ਼ੁਰੂ ਕੀਤਾ। ਹੜ੍ਹਾਂ ਤੇ ਵੀ ਜਾਂਦੇ ਰਹੇ ਹਾਂ, ਪੰਜ ਪੰਜ ਫੁੱਟ ਪਾਣੀ ਆਉਂਦਾ ਰਿਹਾ, ਉੱਥੇ ਜਾ ਕੇ ਵੀ ਡਾਕਟਰ ਦੀ ਟੀਮ ਨਾਲ ਲੈ ਕੇ ਗਿਆ, ਜੇ ਕਿਸੇ ਨੂੰ ਦਵਾਈ ਦੀ ਲੋੜ ਹੈ ਦਵਾਈ ਦਿੱਤੀ, ਲੰਗਰ, ਰਸਦ, ਪਾਣੀ ਸਾਰਾ ਕੁਝ ਲੈ ਕੇ ਜਾਂਦੇ ਰਹੇ।
ਅੱਛਾ ਜੀ,
ਹਾਂਜੀ, ਇਹ ਸ਼ਹੀਦੀ ਦਿਹਾੜਾ ਹੈ, ਇਸ ਕਰਕੇ ਸਾਨੂੰ ਸਾਰਿਆਂ ਨੂੰ ਚਾਹੀਦਾ ਜਿੰਨੀ ਸੇਵਾ ਹੋ ਸਕੇ ਉਨੀ ਕਰੋ। ਬਾਕੀ ਸਾਡੇ ਵਰਗੇ ਤੇ ਤੁੱਛ ਆ ਗਿਆ, ਇੰਨੀ ਆਪਾਂ ਸੇਵਾ ਕੀ ਕਰ ਸਕਦੇ ਹਾਂ। ਸੇਵਾ ਉਹਨਾਂ ਨੇ ਕੀਤੀ, ਮੋਤੀ ਰਾਮ ਮਹਿਰਾ ਵਿਚਾਰਾ, ਉਹਦਾ ਸਾਰਾ ਪਰਿਵਾਰ ਕੋਹਲੂ ਚ ਪੀੜ ਦਿੱਤਾ, ਬੱਚਿਆਂ ਨੂੰ ਦੁੱਧ ਪਿਆਉਂਦਾ ਰਿਹਾ। ਤੇ ਟੋਡਰ ਮੱਲ ਵੇਲੇ ਵੇਖ ਲਓ, ਹਿੰਦੂ ਧਰਮ ਹੋ ਕੇ ਵੀ ਸੂਬਾ ਸਰਹੰਦ ਕਹਿੰਦਾ ਖੜੀਆਂ ਮੋਹਰਾਂ ਲੈਣੀਆਂ ਨੇ, ਵਿਛਾ ਕੇ ਨਹੀਂ ਲੈਣੀਆਂ। ਸੋਨੇ ਦੀਆਂ ਖੜੀਆਂ ਮੋਹਰਾਂ ਦੇ ਕੇ ਜਗ੍ਹਾ ਖਰੀਦੀ, ਸਭ ਤੋਂ ਕੀਮਤੀ ਜਗ੍ਹਾ ਹੈ ਫਤਿਹਗੜ੍ਹ ਸਾਹਿਬ ਦੀ। ਇਸ ਕਰਕੇ ਸਾਰਿਆਂ ਨੂੰ ਦਰਸ਼ਨ ਮੇਲੇ ਜ਼ਰੂਰ ਕਰਨ ਜਾਣੇ ਚਾਹੀਦੇ ਨੇ।
ਹਾਂਜੀ। ਤੇ ਹੋਰ ਵੀ ਸਾਡੇ ਨਾਲ ਮੌਜੂਦ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਸਰ, ਇਹਨਾਂ ਨੇ ਜਿਵੇਂ ਦੱਸਿਆ, ਸਾਰਾ ਕੁਝ ਦੱਸਿਆ ਕਿ ਦੁਗਰੀ ਨਹਿਰ ਤੱਕ ਜਿਹੜਾ ਇਹ ਸੇਵਾ ਕੀਤੀ ਜਾ ਰਹੀ ਹੈ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਕੋਈ ਹੋਰ ਪ੍ਰਕਾਰ ਦੀ ਵੀ ਸਿਰਫ ਸੇਵਾ ਮਿਲਣ ਵਾਲੀ ਹੈ ਲੋਕਾਂ ਨੂੰ?
ਹਮ ਸੇਵਾ ਦਾ ਤਾਂ ਇਦਾਂ ਹੈ, ਜਿਵੇਂ ਜਿਵੇਂ ਹੁਣ ਸਾਨੂੰ ਹੁਣ ਸੰਗਤ ਦਾ ਸਹਿਯੋਗ ਮਿਲਦਾ, ਸਾਨੂੰ ਹੁਣ ਪਤਾ ਲੱਗਦਾ ਵੀ ਜਿਵੇਂ ਹੁਣ ਕਈ ਵਾਰ ਸੰਗਤਾਂ ਨੂੰ ਰਾਹ ਦੇ ਵਿੱਚ ਮੈਡੀਸਿਨ ਦੀ ਲੋੜ ਵੀ, ਸਾਨੂੰ ਕੱਲ੍ਹ ਇੱਕ ਪਤਾ ਲੱਗਿਆ ਕਿ ਸੰਗਤਾਂ ਕਈ ਵਾਰ ਤਬੀਅਤ ਰਾਹ 'ਚ ਕਿਸੇ ਦੀ ਖਰਾਬ ਹੋ ਜਾਂਦੀ ਆ, ਤੇ ਅਸੀਂ ਉਹ ਵੀ ਸੋਚ ਰਹੇ ਹਾਂ ਕਿ ਨਾਲ ਕੋਈ ਕੋਈ ਵੀਰ, ਕੋਈ ਭਾਈ ਵੀ ਡਾਕਟਰ ਜਾਂ ਕੋਈ ਬੰਦਾ ਸਾਨੂੰ ਮਿਲੇ ਜਿਹੜਾ ਮਤਲਬ ਮੌਕੇ ਤੇ ਰਾਹ ਵੀ ਜਾਂਦੀ ਸੰਗਤ ਨੂੰ ਮੈਨੇਜ ਕਰ ਸਕੇ।
ਹਾਂਜੀ
ਸੇਵਾ ਦਾ ਤਾਂ ਤੁਸੀਂ ਇਹ ਦੇਖੋ ਨਾ ਵੀ ਰੋ- ਰੋਡ ਦਿਨੇ ਤਾਂ ਬਹੁਤ ਹੱਲ ਨੇ, ਦਿਨੇ ਤਾਂ ਕਿੰਨੇ ਹੱਲ ਨੇ ਆਪਣੇ ਕੋਲੇ, ਕਾਲ ਕਰ ਲੈਂਦਾ, ਐਂਬੂਲੈਂਸ ਨੇ, ਰਾਤ ਨੂੰ ਹੀ ਮੇਨ ਸੇਵਾ ਦੀ ਲੋੜ ਪੈਂਦੀ। ਹੁਣ ਬਾਹਰਲੀ ਸੰਗਤ ਪੈਂਡਾ ਵੀ ਲੰਬਾ ਆ, ਤੁਹਾਨੂੰ ਪਤਾ ਆ ਫਤਿਹਗੜ੍ਹ ਸਾਹਿਬ ਦਾ, ਤੇ ਰਾਹ ਦੇ ਵਿੱਚ ਸੌ ਤਰ੍ਹਾਂ ਦੀ ਹੈ।
ਹਾਂਜੀ।
ਗੱਡੀ ਟੈਕਨੀਕਲ ਤਾਂ ਹੈਗੀ ਹੈਗੀ, ਉਹ ਤਾਂ ਵੀਰੇ ਵੱਲੋਂ ਚੱਲ ਹੀ ਰਹੀ ਹਰਮਨ ਮੋਟਰ ਵੱਲੋਂ, ਪਰ ਇੱਕ ਹੈਲਥ ਦੀ ਵੀ ਸਾਨੂੰ ਲੱਗਿਆ ਵੀ ਇਹ ਵੀ ਇੱਕ ਜ਼ਰੂਰੀ ਸਾਨੂੰ ਕਰਨੀ ਪਈ। ਹੋ ਸਕਦਾ ਆਉਣ ਵਾਲੇ ਟਾਈਮ ਸਾਡੇ ਨਾਲ ਕੁਝ ਬਣੇ ਤਾਂ ਅਸੀਂ ਇਸ ਬਾਰੇ ਵੀ ਸੋਚਦੇ ਜ਼ਰੂਰ ਹੈਗੇ ਆ ਕਿ ਨਾਲ ਇਹ ਵੀ ਮੁੱਲ ਅ, ਵੇਰਕਾ ਮਿਲਕ ਪਲਾਂਟ ਤੋਂ ਲੈ ਕੇ ਆਪਣੇ Doraha ਦੇ ਤੱਕ ਵੀ ਦੇ ਸਕੀਏ। ਵੈਸੇ ਤਾਂ ਵੱਧ ਤੱਕ ਦੇ ਸਕੀਏ, ਪਰ ਜਿੰਨੀ ਕੁ ਇਸ ਟਾਈਮ ਟੀਮ ਸਾਡੇ ਕੋਲ ਵੀਹ ਬਾਈ ਮੈਂਬਰੀ ਕਮੇਟੀ ਦੇ ਹੋਣ ਕਰਕੇ ਕਿ ਅਸੀਂ ਪ੍ਰੋਪਰ ਇਹ ਤੇ ਕਰ ਸਕੀਏ ਚੀਜ਼ ਕਰਕੇ।
ਅੱਛਾ ਜੀ, ਇਹ ਤਾਂ ਹੋ ਗਈ ਜਿਵੇਂ ਲੰਗਰ ਦੀ ਸੇਵਾ ਬਹੁਤ ਸਾਰੇ ਲੋਕ ਲਗਾਉਂਦੇ ਨੇ, ਕਿ ਤੁਹਾਡੇ ਵੱਲੋਂ ਇਹ ਬੜੀ ਵੱਖਰੀ ਤਰੀਕੇ ਦੀ ਸੇਵਾ ਕੀਤੀ ਜਾ ਰਹੀ ਹੈ, ਤਿੰਨ ਸਾਲਾਂ ਤੋਂ ਭਾਈ ਜੀ ਨੇ ਮੈਂਸ਼ਨ ਕੀਤਾ ਕੀਤੀ ਜਾ ਰਹੀ ਹੈ। ਤਾਂ ਹੁਣ ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਅਗਲੇ ਸਾਲ ਤੁਸੀਂ ਇਸ ਸੇਵਾ ਨੂੰ ਅੱਗੇ ਤੱਕ ਵਧਾਓਗੇ?
ਮੈਮ ਬਿਲਕੁਲ, ਅਸੀਂ ਪਿਛਲੇ ਤਿੰਨ ਸਾਲ ਤੋਂ ਕੰਟੀਨਿਊ ਚੱਲ ਤਾਂ ਰਹੇ ਹਾਂ ਇਸ ਮੈਟਰ ਤੇ, ਅਹ, ਪਰ ਦਿੱਕਤ ਸਾਨੂੰ ਨਾ ਇੱਕ ਛੋਟੀ ਜਿਹੀ ਮੈਂ ਬੇਨਤੀ ਤੁਹਾਡੇ ਮਾਧਿਅਮ ਰਾਹੀਂ ਕਰਨਾ ਚਾਹੂੰਗਾ, ਇੱਕ ਨਾ ਸਾਨੂੰ ਨਾ ਇੱਕ ਤੇ ਦਿੱਕਤ ਜਿਹੜੀ ਆ ਰਹੀ ਹੈ, ਸਾਨੂੰ ਫਰਾਡ ਕਾਲਸ ਦੀ ਬਹੁਤ ਦਿੱਕਤ ਆ ਰਹੀ ਹੈ। ਮੈਂ ਤੁਹਾਨੂੰ ਉਹ ਪਤਾ ਕਿਉਂ ਕਵਾਂ, ਮਤਲਬ ਤੁਸੀਂ ਦੇਖੋ ਵੀ ਛੋਟੀ ਜਿਹੀ ਮਾੜੀ ਮੋਟੀ ਮਾਈਨਰ ਤਾਂ ਹਰ ਬੰਦਾ ਹੀ ਕਰ ਲੈਂਦਾ ਆ। ਹੁਣ ਨਿੱਕੀ ਜਿਹੀ ਗੱਲ ਨੂੰ ਵੀ ਆਪਾਂ ਅਗਰ ਹਾਈਲਾਈਟ ਕਰਕੇ ਬੁਲਾਵਾਂਗੇ ਤੇ ਸਾਡੇ ਦੋ ਚਾਰ ਬੰਦੇ ਜਾਂਦੇ ਆ, ਤਾਂ ਉਹ ਬੜੀ ਸਾਨੂੰ ਦਿੱਕਤ ਆਉਂਦੀ। ਮੈਂ ਹੱਥ ਜੋੜ ਕੇ ਬੇਨਤੀ ਕਰਦਾ ਤੇ ਮੇਰੇ ਵੀਰੋ ਵੀ ਇਦਾਂ ਦੇ ਮਜ਼ਾਕ ਇਦਾਂ ਸਮਿਆਂ 'ਚ ਨਾ ਕਰੋ। ਜਿੱਥੇ ਸੇਵਾ ਸਾਨੂੰ ਐਗਜ਼ੈਕਟ ਲੋੜ ਆ, ਉੱਥੇ ਹੀ ਸਾਨੂੰ ਬੁਲਾਇਆ ਜਾਵੇ, ਤਾਂ ਕਿ ਸਾਡੀ ਵੀ ਐਨਰਜੀ ਦਾ ਸਹੀ ਲੱਗ ਸਕੇ। ਤੇ ਇਹ ਚੀਜ਼ ਦਾ ਮਾੜਾ ਹਾਂ ਬਿਲਕੁਲ, ਜਿਹੜੇ ਨੀਡੀ ਨੇ, ਜਿਹੜੇ ਜਿਹੜੇ ਐਕਚੁਅਲ 'ਚ ਨੀਡੀ ਨੇ।
ਤੇ ਜਿਨ੍ਹਾਂ ਨੂੰ ਲੋੜ, ਜਿਨ੍ਹਾਂ ਨੂੰ ਸੱਚੀ ਦੇ ਵਿੱਚ ਹੈ ਉਹੀ ਕਰ।
ਹੁਣ ਜਿਵੇਂ ਕਿਸੇ ਦਾ ਰਾਹ ਚੜ੍ਹਦੇ ਟਾਇਰ ਪੈਂਚਰ ਆ, ਇਹ ਤਾਂ ਬੰਦਾ ਕਾਮਨ ਜਿਹੀ ਗੱਲ ਆ। ਹਾਂ, ਰਾਤ ਬਰਾਤੇ ਦੀ ਗੱਲ ਹੋਰ ਹੈ, ਪਰ ਦਿਨੇ ਵਾਲੇ ਤਾਂ ਤੁਸੀਂ ਆਪ ਦੇਖਦੇ ਹੋ ਵੀ ਛੋਟੇ ਜਿਹੇ ਕੰਮ ਲਈ ਆਪਾਂ ਵੱਡੀ ਚੀਜ਼ ਕਰ ਰਹੇ ਹਾਂ, ਵੱਡੀ ਐਨਰਜੀ ਲਾ ਰਹੇ ਹਾਂ, ਉਹ ਚੀਜ਼ ਦਾ ਥੋੜ੍ਹਾ ਜਿਹਾ ਗੁਰੇਜ਼ ਕਰਨਾ ਚਾਹੀਦਾ ਇਸ ਚੀਜ਼ ਦੇ ਵਿੱਚ ਆਪਾਂ ਨੂੰ।
ਠੀਕ ਹੈ ਜੀ, ਤੇ ਤੁਹਾਡੀ ਬੇਨਤੀ ਅਸੀਂ ਆਪਣੀ ਆਡੀਅੰਸ ਨੂੰ ਇੱਕ ਵਾਰ ਜ਼ਰੂਰ ਕਰ ਦਵਾਂਗੇ ਕਿ ਜੇਕਰ ਕਿਸੇ ਨੂੰ ਜ਼ਿਆਦਾ ਜ਼ਰੂਰਤ ਨਹੀਂ ਹੈ, ਛੋਟੀ ਮੋਟੀ ਪ੍ਰੋਬਲਮ ਹੈ, ਤਾਂ ਉਸ ਨੂੰ ਤੁਸੀਂ ਠੀਕ ਕਰਵਾ ਲਓ। ਹਾਲਾਂਕਿ ਜੇ ਬਹੁਤ ਜ਼ਿਆਦਾ ਜ਼ਰੂਰਤ ਹੈ ਤਾਂ ਤੁਸੀਂ ਨੰਬਰ ਤੁਹਾਨੂੰ ਦੱਸ ਦਿੱਤੇ ਨੇ, ਤੁਸੀਂ ਕਾਲਸ ਕਰਕੇ ਇਹਨਾਂ ਤੋਂ ਸੇਵਾ ਲੈ ਸਕਦੇ ਹੋ। ਸੇਵਾ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ, ਬੜਾ ਹੀ ਵੱਡਾ ਇੱਕ ਤਰੀਕੇ ਮੈਂ ਕਹੂੰਗੀ ਕਿ ਉਪਰਾਲਾ ਜਿਹੜਾ ਇਹਨਾਂ ਵੱਲੋਂ ਕੀਤਾ ਜਾ ਰਿਹਾ ਲੋਕਾਂ ਲੋਕ ਭਲਾਈ ਦਾ। ਸਾਹਿਬਜ਼ਾਦਿਆਂ ਦੀ ਸ਼ਹੀਦੀ ਦੇ ਨਾਲ ਨਾਲ ਜੇਕਰ ਇਦਾਂ ਦੇ ਲੰਗਰ ਲਗਾਏ ਜਾਣ ਤਾਂ ਲੋਕਾਂ ਦੀ ਕਾਫੀ ਤਰ੍ਹਾਂ ਦੀ ਮਦਦ ਹੁੰਦੀ ਹੈ। ਨੰਬਰ ਤੁਹਾਡੇ ਨਾਲ ਸਾਂਝੇ ਕਰ ਹੀ ਦਿੱਤੇ ਨੇ, ਗੱਲਬਾਤ ਵੀ ਤੁਹਾਡੀ ਕਰਾਈ ਦਿੱਤੀ ਹੈ। ਹੁਣ ਜੇਕਰ ਤੁਹਾਨੂੰ ਕਿਸੇ ਨੂੰ ਵੀ ਜ਼ਰੂਰਤ ਪੈਂਦੀ ਹੈ ਰਸਤੇ ਦੇ ਵਿੱਚ, ਵੇਰਕਾ ਮਿਲਕ ਪਲਾਂਟ ਤੋਂ ਲੈ ਕੇ Doraha ਨਹਿਰ ਤੱਕ, ਜਿਵੇਂ ਇਹਨਾਂ ਨੇ ਦੱਸਿਆ, ਇੱਥੇ ਤੱਕ ਤੁਹਾਨੂੰ ਕੋਈ ਵੀ ਗੱਡੀਆਂ ਦੀ, ਟੂ ਵੀਲਰ, ਥ੍ਰੀ ਵੀਲਰ, ਕਿਸੇ ਚੀਜ਼ ਦੀ ਵੀ ਜ਼ਰੂਰਤ ਪੈਂਦੀ ਹੈ, ਫੋਰ ਵੀਲਰ, ਤੁਸੀਂ ਇੱਥੇ ਇਹਨਾਂ ਨੂੰ ਇਹਨਾਂ ਨੰਬਰਾਂ ਤੇ ਕਾਲ ਕਰ ਸਕਦੇ ਹੋ ਤੇ ਆਪ ਸੇਵਾ ਦਾ ਜਿਹੜਾ ਲਾਭ ਉਠਾ ਸਕਦੇ ਹੋ। ਇੱਕ ਲੰਗਰ ਦੀ ਤਰ੍ਹਾਂ ਇਸ ਨੂੰ ਹੀ ਤੁਸੀਂ ਯੂਜ਼ ਕਰੋ, ਇਹ ਨਹੀਂ ਵੀ ਤੁਸੀਂ ਬਹੁਤ ਛੋਟੀ ਜਿਹੀ ਚੀਜ਼ ਲਈ ਵੀ ਇਹਨਾਂ ਨੂੰ ਪ੍ਰੋਬਲਮ ਲਈ ਵੀ ਕਾਲ ਕਰ ਦਿਓ। ਸੋ ਇਦਾਂ ਦੀਆਂ ਚੀਜ਼ਾਂ ਤੋਂ ਥੋੜਾ ਜਿਹਾ ਗੁਰੇਜ਼ ਕਰੋ, ਜਿਵੇਂ ਭਾਈ ਸਾਹਿਬ ਨੇ ਮੈਂਸ਼ਨ ਕੀਤਾ। ਤੇ ਹੋਰ ਅਪਡੇਟਸ ਦੇਖਦੇ ਰਹੋ the city headlines. ਮੈਂ ਦਮਨਜੋਤ, ਕੈਮਰਾਮੈਨ ਪ੍ਰਿੰਸ ਦੇ ਨਾਲ।